Wrestling ਸਭ ਕੁਛ wrestling ਹੀ ਉਂਝ ਸਾਰਾ ਸਭ ਕੁਛ ਇਹ ਸਾਰਾ ਕੁਛ ਸਾਨੂੰ ਦੇ ਰਹੇ, ਅਸੀਂ ਇਹਨੂੰ ਸਭ ਕੁਛ ਦੇਵਾਂਗੇ। ਜੇ ਟਾਰਗੇਟ ਹੈਗਾ ਜ਼ਿੰਦਗੀ 'ਚ ਫਿਰ ਜ਼ਿੰਦਗੀ ਅਲੱਗ ਹੁੰਦੀ ਆ, ਜਿਹਦੇ ਟਾਰਗੇਟ ਹੀ ਨਹੀਂ ਹੈਗਾ ਲਾਈਫ 'ਚ ਉਹ ਜ਼ਿੰਦਗੀ ਵੀ ਨਹੀਂ ਜੀਣ ਦਾ ਫਾਇਦਾ ਹੀ ਨਹੀਂ। ਫਿਰ ਮਾਇੰਡ ਜਿਹੜੇ ਕੋਚ ਸਾਹਿਬ ਨੇ ਸਾਡੇ, ਉਹਨਾਂ ਨੇ ਸ਼ੁਰੂ ਤੋਂ ਛੋਟਾ ਜਿਹਾ ਸੀ ਉਦੋਂ ਦਾ ਇੱਦਾਂ ਹੀ ਸੈੱਟ ਕੀਤਾ ਹੋਇਆ ਵੀ।
ਨੈਸ਼ਨਲ ਜਾਣਾ ਸੀਗਾ, ਉਦੋਂ ਇਹਦੀ ਸਿਸਟਰ ਦਾ ਮੈਰਿਜ ਸੀ। ਉਹ ਸਾਰਿਆਂ ਨੇ, ਮੈਂ ਵੀ ਕਿਹਾ ਚੱਲ ਕੋਈ ਗੱਲ ਨਹੀਂ, ਇਹ ਆਪਾਂ ਅਗਲੇ ਸਾਲ ਸਹੀ ਆ ਜਾਂਦਾ ਵੀ ਆ ਮੈਰਿਜ ਤਾਂ ਇੱਕ ਵਾਰੀ ਆਉਣੀ ਆ। ਇਹ ਮੈਰਿਜ 'ਤੇ ਨਹੀਂ ਗਿਆ।
ਮੇਰਾ ਦਿਲ ਨਹੀਂ ਕੀਤਾ ਉਹ ਵੀ ਮੈਂ ਗੇਮ ਹੀ ਆਪਣੀ ਜਿਹੜੀ ਸਭ ਤੋਂ ਪਹਿਲਾਂ ਆਹੀ ਹੈ ਮੇਰੇ ਲਈ। ਪਰ ਉੱਦਾਂ ਗੇਮ ਉਹ ਵੀ ਸਟੇਟ ਲੜੀ ਅਤੇ ਉਸ ਤੋਂ ਬਾਅਦ ਫਿਰ ਨੈਸ਼ਨਲ 'ਚੋਂ ਵੀ ਗੋਲਡ ਮੈਡਲ ਆਇਆ।
ਨੈਸ਼ਨਲ ਜੂਨੀਅਰ 'ਚ ਪੰਜਾਬ ਦੀ ਝੋਲੀ ਗੋਲਡ ਮੈਡਲ ਪਾਉਣ ਵਾਲੇ ਅਤੇ ਹੁਣ ਏਸ਼ੀਆ ਲਈ ਤਿਆਰੀ ਕਰਨ ਵਾਲੇ ਸੰਦੀਪ ਹੋਰੀ ਸਾਡੇ ਨਾਲ ਮੌਜੂਦ ਨੇ। ਇਸ ਵਾਰ ਮੁਲਾਕਾਤ ਹੋਵੇਗੀ। ਸੰਦੀਪ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਸੰਦੀਪ, ਤੁਹਾਡੀ ਕੁਸ਼ਤੀ ਬਹੁਤ ਦਿਲਚਸਪ ਹੁੰਦੀ ਹੈ, ਮਿੰਟਾਂ 'ਚ ਹੀ, ਸਕਿੰਟਾਂ 'ਚ ਤੁਸੀਂ ਚਿੱਤ ਕਰ ਲੈਂਦੇ ਹੋ। ਕਿਵੇਂ wrestling ਦੀ ਸ਼ੁਰੂਆਤ ਹੋਈ?
ਸ਼ੁਰੂਆਤ ਹੀ 2012 ਵਿੱਚ ਕੀਤੀ ਸੀ wrestling ਦੀ। ਬਸ ਜਿਵੇਂ ਮੇਰੇ ਅੰਕਲ ਜੀ ਨੂੰ ਸ਼ੌਂਕ ਸੀ ਭਲਵਾਨੀ ਦਾ ਅਤੇ ਉਹਨਾਂ ਨੇ ਮੈਨੂੰ ਆਹ ਲਾਈਨ ਦੇ ਵਿੱਚ ਪਾਇਆ। ਇੱਥੇ 2012 'ਚ ਮੈਨੂੰ ਅਖਾੜੇ ਵਿੱਚ ਛੱਡ ਛੱਡ ਕੇ ਗਏ ਸੀ।
ਤੁਸੀਂ ਖੰਨੇ ਅਖਾੜੇ 'ਚ ਜ਼ੋਰ ਕਰਦੇ ਹੋ, ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਵੀ ਦੇਖਦੇ ਹਾਂ ਕਿ ਬਹੁਤ ਜ਼ਿਆਦਾ ਮਿਹਨਤ ਹੈ। ਕੀ ਕੁਝ ਸ਼ਾਮਲ ਰਹਿੰਦਾ ਹੈਗਾ ਤੁਹਾਡੀ ਮਿਹਨਤ ਵਿੱਚ?
ਮਿਹਨਤ ਵਿੱਚ ਹੀ ਜ਼ਿਆਦਾਤਰ ਆਪਾਂ ਮੈਟ ਵਰਕ, ਸਪੀਡ ਵਰਕ ਹੋ ਗਿਆ, ਵੇਟ ਰਨਿੰਗ ਅਤੇ ਮੈਟ ਸਭ ਤੋਂ ਜ਼ਿਆਦਾ ਜ਼ਰੂਰੀ ਆ। ਬਾਕੀ ਸਾਰਾ ਕੁਛ ਉਹ ਆਪਣਾ ਟ੍ਰੇਨਿੰਗ ਵਿੱਚ ਹੋ ਜਾਂਦਾ। ਨੋਰਮਲ ਜਿਹੜੀ ਆਪਣੀ ਹੁੰਦੀ ਆ ਵੀ ਆਹ ਦਿਨ ਇੱਦਾਂ ਕਰਨਾ, ਆਹ ਦਿਨ ਇੱਦਾਂ, ਕੋਚ ਸਾਹਿਬ ਨੇ ਡਿਸਾਈਡ ਕਰਿਆ ਹੁੰਦਾ।
ਸਾਰਾ ਦਿਨ ਦੀ ਗੱਲ ਕੀਤੀ ਜਾਵੇ ਤਾਂ ਕਿਵੇਂ ਗੁਜ਼ਰਦਾ ਹੈ? ਕਿੰਨੇ ਵਜੇ ਉੱਠਦੇ ਹੋ, ਕਿੰਨੇ ਵਜੇ ਸੌਂਦੇ ਹੋ? ਕਿਉਂਕਿ ਹਰ ਚੀਜ਼ ਦਾ ਖਿਆਲ ਰੱਖਣਾ ਪੈਂਦਾ ਕਿ ਨੀਂਦ ਵੀ ਜ਼ਰੂਰੀ ਹੈ, ਡਾਈਟ ਵੀ, ਇਹ ਕਿਵੇਂ ਮੈਨੇਜ ਹੁੰਦਾ ਸਾਰਾ?
ਸਵੇਰੇ ਸਭ ਤੋਂ ਪਹਿਲਾਂ ਜਲਦੀ ਆਪਾਂ ਉੱਠ ਕੇ ਜਿਹੜਾ ਟਾਈਮ ਹੁੰਦਾ ਪ੍ਰੈਕਟਿਸ ਦਾ, ਉਸ ਟਾਈਮ ਪ੍ਰੈਕਟਿਸ ਕਰਦੇ ਹਾਂ ਅਤੇ ਉਸ ਤੋਂ ਬਾਅਦ ਪ੍ਰੈਕਟਿਸ ਤੋਂ ਬਾਅਦ ਆਪਣਾ ਜੋ ਆਪਣਾ ਖਾਣਾ ਪੀਣਾ ਨਾ ਬ੍ਰੇਕਫਾਸਟ, ਵਧੀਆ ਬ੍ਰੇਕਫਾਸਟ, ਅਤੇ ਫਿਰ ਰੈਸਟ ਕਰਦੇ ਹਾਂ। ਬਾਅਦ 'ਚ ਉੱਠ ਕੇ ਫਿਰ ਲੰਚ, ਫਿਰ ਥੋੜ੍ਹਾ ਵੀ ਕੋਈ ਕਿਤਾਬ ਕਤੂਬ ਪੜ੍ਹ ਲਈ, ਜੇ ਵਿਹਲੇ ਹੁੰਦੇ ਹਾਂ ਕੁਛ ਵੀ ਕਰ ਲਿਆ, ਜਿਵੇਂ ਕੋਈ ਚੈੱਸ ਵਗੈਰਾ ਇੱਦਾਂ ਹੀ ਕੋਈ ਚੀਜ਼ ਖੇਡ ਲਈ। ਫਿਰ ਸ਼ਾਮ ਨੂੰ ਫਿਰ ਉਹੀ ਪ੍ਰੈਕਟਿਸ ਆਪਣਾ, ਫਿਰ ਖਾਣਾ ਪੀਣਾ ਨੋਰਮਲ।
2012 'ਚ ਤੁਸੀਂ ਸ਼ੁਰੂਆਤ ਕੀਤੀ, ਹੁਣ 2019 ਚੱਲ ਰਿਹਾ, ਆਪਣੇ ਆਪ 'ਚ ਕਿੰਨਾ ਕੁ ਚੇਂਜ ਦੇਖਦੇ ਹੋ ਤੁਸੀਂ?
ਬਹੁਤ ਸਭ ਕੁਝ ਹੀ ਬਦਲ ਗਿਆ, ਜਿੱਦਾਂ ਹੈਗਾ ਸੀ, ਬਹੁਤ ਜ਼ਿਆਦਾ ਚੇਂਜ ਹੋਇਆ।
ਹੂੰ
ਸਾਰਾ ਕੁਝ ਟਾਈਮ ਦੇ ਨਾਲ ਬਦਲੀ ਜਾ ਰਿਹਾ ਹੈਗਾ।
ਹੂੰ ਹੂੰ
ਜੋ ਮੈਂ ਇੱਥੇ ਆਇਆ ਸੀ, ਬਿਲਕੁਲ ਛੋਟਾ ਜਿਹਾ ਸੀਗਾ, 12 13 13 ਕੁ ਸਾਲ ਦੀ ਉਮਰ ਦਾ ਸੀਗਾ, 50 ਕਿੱਲੋ ਦਾ ਛੋਟਾ ਜਿਹਾ ਜਵਾਕ ਇੱਦਾਂ ਦਾ ਮਤਲਬ।
ਹੂੰ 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 ਅੱਛਾ ਜੀ।
ਫਿਰ 2013 ਦੇ ਵਿੱਚ ਮੈਂ ਪਹਿਲੀ ਵਾਰ ਸਕੂਲ ਸਟੇਟ ਖੇਲਿਆ 69 ਦੇ ਵਿੱਚ ਅਤੇ ਬਰੋਂਜ ਮੈਡਲ ਲਿਆ ਸਕੂਲ ਸਟੇਟ ਦੇ ਵਿੱਚੋਂ।
ਹੂੰ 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 ਹੂੰ
ਫਿਰ ਉਸ ਤੋਂ ਬਾਅਦ 2014 ਦੇ ਵਿੱਚ ਸਕੂਲ ਸਟੇਟ ਖੇਲਿਆ, ਉਹ 'ਚੋਂ ਗੋਲਡ ਮੈਡਲ ਆਇਆ।
ਹੂੰ
ਨੈਸ਼ਨਲ ਪਾਰਟੀਸਪੇਟ ਕਰਿਆ, ਨੈਸ਼ਨਲ 'ਚ ਕੋਈ ਮੈਡਲ ਨਹੀਂ ਆਇਆ।
ਹੂੰ
2015 ਵਿੱਚ ਵੀ ਸਕੂਲ ਸਟੇਟ ਸੀ, ਇੱਕ ਤਾਂ ਮੇਰੀ ਸਗੀ ਭੈਣ ਦੀ ਮੈਰਿਜ ਸੀ, ਫਿਰ ਮੈਂ ਉਹ ਮੈਰਿਜ ਨੂੰ ਛੱਡ ਕੇ ਸਕੂਲ ਸਟੇਟ ਲੜੀ।
ਹੂੰ ਹੂੰ
ਸਕੂਲ ਸਟੇਟ ਕੋਈ ਐਡਾ ਵੱਡਾ ਕੰਪੀਟੀਸ਼ਨ ਨਹੀਂ ਵੀ ਆਪਾਂ ਆਪਣੀ ਭੈਣ ਦੀ ਮੈਰਿਜ 'ਤੇ ਨਾ ਜਾਈਏ।
ਹੂੰ
ਫਿਰ ਵੀ ਬਸ ਮੇਰਾ ਦਿਲ ਨਹੀਂ ਕੀਤਾ ਉਹ ਵੀ ਮੈਂ ਗੇਮ ਹੀ ਆਪਣੀ ਜਿਹੜੀ ਸਭ ਤੋਂ ਪਹਿਲਾਂ ਆਹੀ ਹੈ ਮੇਰੇ ਲਈ।
ਹੂੰ
ਫਿਰ ਉੱਦਾਂ ਗੇਮ ਉਹ ਵੀ ਸਟੇਟ ਲੜੀ ਅਤੇ ਉਸ ਤੋਂ ਬਾਅਦ ਫਿਰ ਨੈਸ਼ਨਲ 'ਚੋਂ ਵੀ ਗੋਲਡ ਮੈਡਲ ਆਇਆ।
ਹੂੰ ਕਿਆ ਬਾਤ।
ਫਿਰ ਉਹ ਤੋਂ ਬਾਅਦ 2016 'ਚ ਸਬ ਜੂਨੀਅਰ 'ਚੋਂ ਮੈਡਲ, ਸਿਲਵਰ ਮੈਡਲ।
ਹੂੰ
ਫਿਰ ਟਰੈਲ ਦੇ ਵਿੱਚ ਸਿਲੈਕਟ ਹੋਇਆ ਏਸ਼ੀਆ ਚੈਂਪੀਅਨਸ਼ਿਪ ਲਈ, ਉੱਥੇ ਏਸ਼ੀਆ ਚੈਂਪੀਅਨਸ਼ਿਪ ਬਰੋਂਜ ਆਇਆ।
ਹੂੰ ਹੂੰ
ਫਿਰ 2017 'ਚੋਂ ਵੀ ਨੈਸ਼ਨਲ 'ਚੋਂ ਸਬ ਜੂਨੀਅਰ 'ਚੋਂ ਸਿਲਵਰ ਹੀ ਆਇਆ।
ਹੂੰ
ਫਿਰ ਟਰੈਲ ਹੋਏ ਦੁਬਾਰਾ ਦੁਬਾਰਾ, ਫਿਰ ਟਰੈਲਾਂ 'ਚ ਉਹਨਾਂ ਨੂੰ ਹਰਾ ਕੇ ਫਿਰ ਸਿਲੈਕਸ਼ਨ ਹੋਈ।
ਹੂੰ
ਸਬ ਜੂਨੀਅਰ ਏਸ਼ੀਆ 'ਚੋਂ ਦੂਸਰੀ ਵਾਰ ਫਿਰ ਬਰੋਂਜ ਆਇਆ।
ਹੂੰ
2018 ਵਿੱਚ ਜੂਨੀਅਰ ਨੈਸ਼ਨਲ ਦੇ ਵਿੱਚ ਨੀ 'ਚ ਗੋਡੇ ਸੱਟ ਲੱਗਣ ਕਾਰਨ ਮੈਡਲ ਨਹੀਂ ਆ ਸਕਿਆ।
ਹੂੰ ਹੂੰ
ਫਿਰ ਉਸ ਤੋਂ ਬਾਅਦ ਫੈਡਰੇਸ਼ਨ 'ਚ ਲੈਟਰ ਦਿੱਤਾ ਆਪਾਂ ਵੀ ਟਰੈਲ ਲਏ ਜਾਣ ਮੇਰੇ ਵੀ।
ਹੂੰ
ਫਿਰ ਮੈਂ ਵਰਲਡ ਚੈਂਪੀਅਨਸ਼ਿਪ 'ਚ ਪਾਰਟੀਸਪੇਟ ਕੀਤਾ ਜੂਨੀਅਰ ਵਿੱਚ, ਟਰੈਲ ਵਿੱਚ ਉਹ ਸਾਰੇ ਮੁੰਡੇ ਹਰਾ ਲਏ ਜਿਹਨਾਂ ਦੇ ਮੈਡਲ ਸੀ।
ਹੂੰ
ਫਿਰ ਇਸ ਵਾਰ 2019 'ਚ ਗੋਲਡ ਮੈਡਲ ਆ ਗਿਆ ਨੈਸ਼ਨਲ 'ਚੋਂ, ਇੱਕ ਤਰਫਾ ਹੀ ਆ ਗਿਆ।
ਹੂੰ ਇੱਕ ਤਰਫਾ ਆ ਗਿਆ। ਇੰਨੇ ਘੱਟ ਸਫ਼ਰ 'ਚ ਕੋਈ ਕੋਈ ਪਹਿਲਵਾਨ ਹੁੰਦਾ ਜਿਹੜਾ ਲਗਾਤਾਰ ਜਿੱਤਦਾ ਜਾਂ ਇੰਨੀ ਉਪਲਬਧੀ ਹੁੰਦੀ ਹੈ। ਕਿਵੇਂ ਸੰਭਵ ਹੋ ਪਾਇਆ? ਕਿੰਨੀ ਕੁ ਮਿਹਨਤ ਦੀ, ਮੈਂ ਫਿਰ ਵਾਪਸ ਆਵਾਂਗਾ, ਕਿੰਨੀ ਕੁ ਮਿਹਨਤ ਰਹਿੰਦੀ ਹੈ ਇਸ ਚੀਜ਼ ਲਈ? ਕਿਉਂਕਿ 24 ਘੰਟੇ ਵੀ ਜੇ ਸੋਚਿਆ ਜਾਵੇ ਤਾਂ ਵੀ ਘੱਟ ਹੁੰਦਾ ਜਦੋਂ ਇਹੋ ਜਿਹੀ ਉਪਲਬਧੀ ਲੈਣੀ ਹੋਵੇ।
ਅਤੇ ਸਭ ਤੋਂ ਮੇਨ ਤਾਂ ਕੋਚ ਸਾਹਿਬ ਨੇ, ਸਾਡੇ ਗੁਰੂ ਜੀ ਨੇ, ਇਹਨਾਂ ਦੀ ਜੋ ਇਹ ਗਾਈਡ ਕਰਦੇ, ਇਹਨਾਂ ਨੂੰ ਬਿਲਕੁਲ ਉੱਦਾਂ ਫੋਲੋ ਕਰਦੇ ਹਾਂ। ਸਭ ਤੋਂ ਮੇਨ ਗੱਲ ਤਾਂ ਉਹੀ ਹੈ।
ਹੂੰ
ਬਸ ਆਪਣਾ ਸਭ ਤੋਂ ਮੇਨ ਵੀ ਰੈਗੂਲਰ ਰਹਿੰਦੇ ਹਾਂ ਪ੍ਰੈਕਟਿਸ ਵਿੱਚ, ਵੀ ਹਰ ਰੋਜ਼ ਜਿਹੜੇ ਟਾਈਮ ਉੱਠਣ ਵੀ ਆਉਣਾ, ਉਸ ਟਾਈਮ ਆਉਣਾ ਹੀ ਆ। ਬੇਸ਼ੱਕ ਵੀ ਕੋਈ ਬਿਮਾਰੀ ਹੈ, ਉਸ ਟਾਈਮ ਉੱਠ ਕੇ ਆਉਣਾ ਹੀ ਆਉਣਾ, ਉਹੀ ਹੈ ਬਸ। ਰੈਗੂਲਰ ਰਹਿਣਾ, ਪ੍ਰੋਪਰ ਮਿਹਨਤ ਕਰਨੀ, ਵੀ ਕੋਈ ਉਹ ਨਹੀਂ ਕਰਨਾ, ਜਿਹੜਾ ਕੁਛ ਵੀ ਉਹ ਵਰਕ ਦਿੰਦੇ ਆ, ਆਪਾਂ ਉਹ ਕੰਮ ਕਰਨਾ ਹੀ ਕਰਨਾ, ਕਿਵੇਂ ਮਰਜ਼ੀ ਕੁਛ ਮਰਜ਼ੀ ਹੋਵੇ। ਬਸ ਇੱਦਾਂ ਹੀ ਸਭ ਕੁਛ।
ਹੂੰ ਹੂੰ। ਅੱਛਾ, ਤੁਸੀਂ ਦੱਸਿਆ ਕਿ ਸਿਸਟਰ ਦੀ ਮੈਰਿਜ 'ਤੇ ਨਹੀਂ ਗਏ, ਸਖੀ ਸਿਸਟਰ ਸੀਗੀ। ਦਿਲ 'ਚ ਅੱਜ ਦੁੱਖ ਹੁੰਦਾ ਕਿ ਮੈਨੂੰ ਉਹ ਫੰਕਸ਼ਨ 'ਤੇ ਜਾਣਾ ਚਾਹੀਦਾ ਸੀ, ਜਾਂ ਫਿਰ ਘਰੋਂ ਘਰ ਦੇ ਗੁੱਸੇ ਹੋਏ ਹੋਣ ਵੀ ਤੂੰ ਕਿਉਂ ਨਹੀਂ ਆਇਆ?
ਨਾ, ਬਸ ਘਰ ਦੇ ਤਾਂ ਕੋਈ ਇੱਦਾਂ ਨਹੀਂ। ਮੇਰੇ ਅੰਕਲ ਤਾਂ ਗਏ ਸੀ ਗੇਮ ਹੀ ਉਹ ਕਰ ਵੀ ਸਟੇਟ ਹੀ ਲੜ। ਮੈਨੂੰ ਵੀ ਐਂ ਸੀ ਵੀ ਮੈਂ ਗੇਮ ਹੀ ਕਰਨੀ ਆ, ਉਹ ਤਾਂ ਆਪਣਾ ਜੋ ਮੈਨੂੰ ਸਹੀ ਲੱਗਿਆ ਮੈਂ ਉਹੀ ਕਰਿਆ। ਇਸ ਚੀਜ਼ ਦਾ ਤਾਂ ਕੋਈ ਦੁੱਖ ਨਹੀਂ, ਪਰ ਮੇਰੀ ਭੈਣ ਬਹੁਤ ਰੋ ਰਹੀ ਸੀ ਉਸ ਦਿਨ ਵੀ ਇਹ ਮੇਰਾ ਭਰਾ ਨਹੀਂ ਆਇਆ।
ਹੂੰ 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 ਹੂੰ।
ਬਸ ਇੱਦਾਂ ਹੀ ਸੀ, ਹੋਰ ਕੁਛ।
ਤੁਸੀਂ ਇੰਨੇ ਮੈਡਲ ਜਿੱਤੇ ਹੈ। ਪੰਜਾਬ ਦੰਗਲਾਂ ਦਾ ਸੂਬਾ ਮੰਨਿਆ ਜਾਂਦਾ ਹੈ, ਇੱਥੇ ਜਿਹੜਾ ਦੰਗਲ ਲੜਦਾ ਉਹਦਾ ਨਾਮ ਹੁੰਦਾ ਹੈ। ਤੁਹਾਡਾ ਨਾਮ ਮੈਟ ਉੱਤੇ ਕਾਫੀ ਹੈ, ਕੰਪੀਟੀਸ਼ਨ 'ਚ ਜਾਣਦੇ ਨੇ ਕਿ ਸੰਦੀਪ ਹੈ ਖੰਨੇ ਦਾ। ਤੁਸੀਂ ਦੰਗਲਾਂ 'ਚ ਆਪਣੀ ਹਾਜ਼ਰੀ ਇੰਨੀ ਘੱਟ ਕਿਉਂ ਰੱਖੀ ਹੋਈ ਹੈ?
ਜਦੋਂ ਵੀ ਆਪਣੇ ਹੁਣ ਦੰਗਲ ਸਟਾਰਟ ਹੁੰਦੇ ਨੇ, ਜਿਵੇਂ ਹੁਣ ਅਗਲੇ ਮਹੀਨੇ ਦੰਗਲ ਸਟਾਰਟ ਹੋ ਜਾਂਦੇ ਆ, ਹੁਣ 15-16 ਤਰੀਕ ਤੋਂ ਇੰਡੀਆ ਕੈਂਪ ਲੱਗ ਜਾਂਦਾ। ਫਿਰ ਕੈਂਪ 'ਚ ਜਾਣਾ ਪੈਂਦਾ, ਇੱਥੋਂ ਸੋਨੀਪਤ ਕੈਂਪ ਲੱਗਦਾ, ਫਿਰ ਉੱਥੋਂ ਫਿਰ ਆਉਣਾ ਬਹੁਤ ਮੁਸ਼ਕਿਲ ਰਹਿੰਦਾ ਗਾ। ਫਿਰ ਇਸ ਕਰਕੇ ਦੰਗਲ ਬਹੁਤ ਘੱਟ ਲੜਦਾ। ਇਸ ਕਰਕੇ ਫਿਰ ਦੰਗਲ ਬਹੁਤ ਘੱਟ ਜਾਈਦਾ, ਜੋ ਟਾਈਮ ਮਿਲਦਾ ਉਦੋਂ ਜ਼ਰੂਰ ਜਾਈਦਾ।
ਸੰਦੀਪ, ਤੁਸੀਂ ਮੀਡੀਅਮ ਪਰਿਵਾਰ 'ਚੋਂ, ਇਹਨੂੰ ਖੇਡ ਧਨਾਢਾਂ ਦੀ ਖੇਡ ਵੀ ਮੰਨਿਆ ਜਾਂਦਾ ਕਿ ਜਿਹਦੇ ਕੋਲ ਪੈਸੇ ਨੇ, ਫਿਰ ਕਿਵੇਂ ਇਹ ਮੈਨੇਜ ਹੁੰਦਾ? ਕਿਉਂਕਿ ਭਲਵਾਨੀ ਕਾਫੀ ਮਹਿੰਗਾ ਸ਼ੌਂਕ ਵੀ ਮੰਨਿਆ ਜਾਂਦਾ ਹੈਗਾ। ਤੁਸੀਂ ਇਸ ਲੈਵਲ 'ਤੇ ਪਹੁੰਚੇ ਹੋ, ਕਿੰਨਾ ਕੁ ਸੰਘਰਸ਼ ਹੈ ਖਾਸ ਕਰਕੇ ਇਹ ਆਰਥਿਕ ਤੌਰ 'ਤੇ ਤੁਹਾਨੂੰ ਕਰਨਾ ਪੈ ਗਿਆ?
ਖਰਚਾ ਤਾਂ ਜੀ ਬਹੁਤ ਆ, ਹੁਣ ਘਰ ਦੇ ਪੂਰੀ ਸਪੋਰਟ ਕਰਦੇ ਆ। ਹੁਣ ਜੋ ਘਰਦਿਆਂ ਨੇ ਲਾਈ ਤਾਂ ਕਰਨ, ਫਿਰ ਘਰ ਦੇ ਕਰ ਰਹੇ ਨੇ ਪੂਰਾ ਖਰਚਾ। ਕਦੇ ਮੈਨੂੰ ਇੱਦਾਂ ਮਹਿਸੂਸ ਨਹੀਂ ਹੋਣ ਦਿੱਤਾ ਵੀ ਕੋਈ ਆਹ ਚੀਜ਼ ਨਾ, ਜਿਹੜੀ ਚੀਜ਼ ਆਪਾਂ ਮੰਗਦੇ ਹਾਂ, ਆਪਾਂ ਨੂੰ ਲੋੜ ਆ, ਉਹ ਮੈਨੂੰ ਲਿਆ ਦਿੰਦੇ ਆ। ਕਦੋਂ ਵੀ ਕਹਿ ਦਈਏ ਆਪਾਂ ਵੀ ਆਹ ਚੀਜ਼ ਚਾਹੀਦੀ ਆ, ਘਰੋਂ ਪੂਰੀ ਸਪੋਰਟ ਆ, ਫੁੱਲ ਸਪੋਰਟ ਆ।
ਘਰੋਂ ਫੁੱਲ ਸਪੋਰਟ ਹੈਗੀ। ਭਗਵਾਨ ਜੀ, ਮਿਹਨਤ ਤੁਹਾਡੀ ਬਹੁਤ ਜ਼ਿਆਦਾ ਹੈ। ਜਦੋਂ ਆਪਾਂ ਮਿਹਨਤ ਕਰਦੇ ਹਾਂ, ਕਦੀ ਐਂ ਮਹਿਸੂਸ ਹੋਇਆ ਕਿ ਖੁਦ ਰੱਬ ਸਾਡੇ ਨਾਲ ਮੌਜੂਦ ਹੈ? ਕਿਉਂਕਿ ਕਿਹਾ ਜਾਂਦਾ ਕਿ ਜਿੱਥੇ ਭਲਵਾਨੀ ਹੁੰਦੀ ਉੱਥੇ ਪਰਮਾਤਮਾ ਵਿਰਾਜਮਾਨ ਹੁੰਦੇ ਹੈਗੇ।
ਉਹ ਤਾਂ ਜੀ ਦੇਖੋ, ਰੱਬ ਜਿਹੜਾ ਬੰਦਾ ਮਿਹਨਤ ਕਰਦਾ ਉਹਦੇ ਨਾਲ ਹੀ ਹੈ। ਸੱਚੇ ਦਿਲੋਂ ਜਿਹੜਾ ਕੰਮ ਆਪਾਂ ਫੜ ਲਈਏ ਵੀ ਆਹ ਚੀਜ਼ ਕਰਨੀ ਆ, ਆਪਾਂ ਟਾਰਗੇਟ ਰੱਖ ਲਈਏ ਵੀ ਆਸੇ ਪਾਸੇ ਨਾ ਦਿਮਾਗ ਭਟਕੇ, ਉਹ ਟਾਰਗੇਟ ਬੰਦੇ ਦਾ ਪੂਰਾ ਹੋ ਹੀ ਜਾਂਦਾ। ਕਿਵੇਂ ਨਾ ਕਿਵੇਂ ਮਿਲੂਗੀ ਮਿਲੂ, ਕਿਸੇ ਰੂਪ 'ਚ ਮਿਲਣਾ ਹੀ ਮਿਲਣਾ। ਉਹ ਤਾਂ ਜਿੰਨੀ ਮਿਹਨਤ ਕਰਨੀ ਉਨਾ ਫਲ ਤਾਂ ਜ਼ਰੂਰ ਹੀ ਮਿਲੂਗਾ।
ਜ਼ਰੂਰ ਮਿਲੂਗਾ। ਸੰਦੀਪ, ਤੁਸੀਂ ਲਗਾਤਾਰ ਮੈਡਲ ਜਿੱਤ ਰਹੇ ਹੋ, ਕਾਂਟਾਦਾਰ ਕੁਸ਼ਤੀਆਂ ਹੋਈਆਂ ਲਗਭਗ। ਤੁਹਾਨੂੰ ਨਿੱਜੀ ਤੌਰ 'ਤੇ ਆਪਦੀ ਕਿਹੜੀ ਕੁਸ਼ਤੀ ਪਸੰਦ ਹੈ ਜਿਹੜੀ ਕਿ ਹਮੇਸ਼ਾ ਯਾਦ ਰਹਿੰਦੀ?
ਜ਼ਿਆਦਾਤਰ ਤਾਂ ਸਾਰੀਆਂ ਹੀ ਉਹੀ, ਤਕਰੀਬਨ ਸਾਰੀਆਂ ਵਧੀਆ ਹੋਈਆਂ ਨੇ ਕੁਸ਼ਤੀਆਂ, ਸਭ ਹੀ ਯਾਦ ਰਹਿੰਦੀਆਂ ਨੇ। ਬਸ ਇੱਦਾਂ ਦੀ ਕੋਈ ਹੈ ਨਹੀਂ ਵੀ ਖਾਸ, ਸਾਰੀਆਂ ਹੀ ਖਾਸ ਹੀ ਖਾਸ ਹੀ ਨੇ ਆਪਣੀਆਂ।
ਕੋਈ ਬਹੁਤ ਜਿਹਨੂੰ ਤੁਸੀਂ ਆਪ ਮੰਨਦੇ ਹੋ ਕਿ ਇਹ ਭਲਵਾਨ ਅੱਛਾ ਹੈ, ਉਹਨੂੰ ਹਰਾਇਆ ਹੋਵੇ?
ਹੁਣ ਪਿਛਲੇ ਸਾਲ ਦੰਗਲ ਹੋਇਆ ਸੀ ਮਹਿਲਪੁਰ ਮੈਟ ਦਾ, ਇੱਕ ਸੀਨੀਅਰ 'ਚੋਂ ਗੋਲਡ ਮੈਡਲ ਸੀ 74 ਦਾ। ਉਸ Wrestler ਨੂੰ ਮੈਂ 13-5 ਦੇ ਸਕੋਰ ਨਾਲ ਹਰਾਇਆ ਉਸ ਜੂਨ ਪਿਛਲੇ ਸਾਲ 2018 ਦੀ ਗੱਲ ਆ। ਉਹ ਕੁਸ਼ਤੀ ਮੈਨੂੰ ਬਹੁਤ ਵਧੀਆ ਲੱਗੀ ਆਪਣੀ। ਉਹ ਕੋਚ ਸਾਹਿਬ ਨੇ ਕੁਸ਼ਤੀ ਵਿੱਚ ਬਹੁਤ ਵਧੀਆ ਗਾਈਡ ਕਰਿਆ ਮੈਨੂੰ, ਉਹ ਕੋਚ ਸਾਹਿਬ ਦੇ ਕਰਕੇ ਜਿੱਤ ਹੋਇਆ। ਇੱਕ ਹੈਗੀ ਆ ਜੋ ਮੇਰਾ ਸਭ ਤੋਂ ਪਹਿਲੀ ਵਾਰ ਮੈਡਲ ਆਇਆ ਸੀਗਾ, ਉਦੋਂ ਵੀ ਮੇਰੇ ਨੈਸ਼ਨਲ ਦੇ ਵਿੱਚ ਸੱਟ ਲੱਗ ਗਈ ਸੀ ਗੋਡੇ 'ਤੇ। ਉਹ ਵੀ ਕੋਚ ਸਾਹਿਬ ਨੇ ਹੌਸਲਾ ਵਧਾਇਆ ਵੀ ਪਹਿਲਾਂ ਕੁਸ਼ਤੀ ਛੱਡ ਰਿਹਾ ਸੀ, ਫਿਰ ਕੋਚ ਸਾਹਿਬ ਨੇ ਕਹਿੰਦੇ ਨਹੀਂ, ਉਹਨਾਂ ਨੇ ਸਭ ਕੁਛ ਉਹਨਾਂ ਕਰਕੇ ਹੀ ਹੋਇਆ ਜਿੰਨਾ ਵੀ ਹੋਇਆ, ਉਹਨਾਂ ਨੇ ਹੌਸਲਾ ਵਧਾਇਆ, ਫਿਰ ਫਾਈਨਲ ਵਿੱਚ ਪਹੁੰਚਿਆ, ਸਿਲਵਰ ਮੈਡਲ ਜਿੱਤਿਆ। ਗੋਡੇ 'ਤੇ ਬਹੁਤ ਜ਼ਿਆਦਾ ਸੱਟ ਲੱਗ ਗਈ ਉਸ ਟਾਈਮ ਵੀ।
ਇਹਦੀ ਜਿਹੜੇ ਹਜੇ ਤੱਕ ਜਿੰਨੇ ਵੀ ਬੱਚੇ ਆਏ ਆ, ਉਹਨਾਂ 'ਚੋਂ ਮੈਨੂੰ ਇਹਦੇ 'ਚ ਸਭ ਤੋਂ ਜਿਹੜੀ ਖਾਸ ਗੱਲ ਇਹ ਲੱਗੀ, ਇਹਨੂੰ ਮੈਂ ਪੁੱਛਿਆ ਸੀ ਵੀ ਤੇਰਾ ਟਾਰਗੇਟ ਕੀ ਆ, ਵੀ ਭਲਵਾਨੀ ਕਰਨੀ ਆ ਤੂੰ, ਇਹਦੇ 'ਚ ਤੇਰਾ ਟਾਰਗੇਟ ਕੀ ਆ? ਅਤੇ ਇਹ ਇਕੱਲਾ ਹੀ ਇਹੋ ਜਿਹਾ ਜਿਹਨੇ ਮੈਨੂੰ ਕਿਹਾ ਸੀ ਮੇਰਾ Olympic 'ਚੋਂ ਮੈਡਲ ਲੈ ਕੇ ਆਉਣਾ। ਹਜੇ ਤੱਕ ਵੀ ਕੋਈ ਵੀ ਜਿੰਨੇ ਵੀ Wrestler ਆਏ ਆ, ਸੱਚੀ ਗੱਲ ਮੈਂ ਕਹਿ ਰਿਹਾ, ਜਿੰਨੇ ਵੀ ਮੈਨੂੰ ਹਜੇ ਤੱਕ ਆਏ ਆ, ਕਈ ਬੱਚਿਆਂ ਨੂੰ ਤਾਂ ਪਤਾ ਵੀ ਨਹੀਂ ਹੁੰਦਾ, ਜਦੋਂ ਮਤਲਬ 8ਵੀਂ 9ਵੀਂ ਕਲਾਸ 'ਚ ਹੁੰਦੇ ਆ, ਉਹਨਾਂ ਨੂੰ Olympic ਬਾਰੇ ਪਤਾ ਵੀ ਨਹੀਂ ਹੁੰਦਾ। ਆਮ ਕਈ ਲੋਕਾਂ ਨੂੰ ਵੀ ਨਹੀਂ ਪਤਾ ਹੋਣਾ ਵੀ Olympic, ਕਈ ਵਾਰੀ ਵੀ ਮੈਡਲ ਆਉਂਦਾ ਅਖਬਾਰਾਂ 'ਚ ਥੋੜ੍ਹਾ ਬਹੁਤਾ ਪੜ੍ਹਦੇ, Olympic ਬਾਰੇ ਨੌਲੇਜ ਨਹੀਂ ਹੁੰਦੀ ਇੰਨੀ। ਅਤੇ ਇਹ ਪਹਿਲਾ ਪਲੇਅਰ ਆ ਹਜੇ ਤੱਕ ਜਿਹੜਾ ਆਇਆ ਸੀਗਾ ਜਿਹਨੇ ਮੈਨੂੰ ਇਹ ਕਿਹਾ ਵੀ ਆਉਣ ਸਾਰ ਵੀ ਹਜੇ ਪ੍ਰੈਕਟਿਸ ਸ਼ੁਰੂ ਨਹੀਂ ਕੀਤੀ ਸੀ ਵੀ ਮੈਂ Olympic 'ਚ ਮੈਡਲ ਲੈ ਕੇ ਆਉਣਾ। ਇਹ ਇਹਦੀ ਸਭ ਤੋਂ ਜਿਹੜੀ ਖਾਸ ਗੱਲ ਲੱਗੀ ਮੈਨੂੰ। ਇਹਦੀ ਡਿਵੈਲਪਮੈਂਟ ਦੂਸਰਿਆਂ ਨਾਲੋਂ ਕਾਫੀ ਤੇਜ਼ ਆ, ਵੀ ਜਿੱਦਾਂ ਕਈ ਹੁੰਦੀ ਆ ਬਾਡੀ ਕਿਸੇ ਦੀ ਪ੍ਰੀ ਮਚਿਓਰ ਹੁੰਦੀ, ਥੋੜ੍ਹੀ ਜਲਦੀ ਮਚਿਓਰ ਹੁੰਦੀ ਆ, ਵੀ ਦੂਸਰੇ ਨਾਲ ਵਾਲੇ ਸੀਗੇ ਉਹਨਾਂ ਨਾਲ ਇਹਦੇ ਵੀ ਜਿਵੇਂ ਉਹਨਾਂ ਦਾ ਉਦੋਂ ਫੋਟੋ ਇਹਦਾ ਭਾਰ ਜਿਵੇਂ 40-42 ਕਿੱਲੋ ਸੀ ਜਦੋਂ ਇੱਥੇ ਆਇਆ ਸੀ। ਦੂਜੇ ਨਾਲ ਵਾਲੇ ਮੁੰਡੇ ਜਿਵੇਂ ਹੁਣ ਇਹਦੇ ਤਰਨਵੀਰ ਜਾਂ ਵਰਿੰਦਰ ਜਿਹੜੇ ਇਹ ਹੈਗੇ ਆ, ਉਹਨਾਂ ਦਾ ਜਿਵੇਂ 37-38 ਕਿੱਲੋ ਭਾਰ ਸੀ, ਕੋਈ ਫਰਕ ਨਹੀਂ ਸੀ। ਉਹ ਬਾਅਦ ਸਾਲ ਡੇਢ ਸਾਲ ਦੇ ਵਿੱਚ ਇਹਦੀ ਹਾਈਟ ਹੂਟ ਵੀ ਕਾਫੀ, ਇਹਦਾ ਭਾਰ ਵੀ 75-80 ਤੱਕ ਪਹੁੰਚ ਗਿਆ, ਉਹ 60 ਸੂਠ ਤੱਕ ਪਹੁੰਚੇ ਸੀਗੇ ਅਜੇ ਵੀ। ਇਹਦੀ ਵੈਸੇ ਹੀ ਗਰੋਥ ਦੂਜੇ ਬੱਚਿਆਂ ਨਾਲੋਂ ਕਾਫੀ ਜ਼ਿਆਦਾ ਸੀ। ਫਿਰ ਉਸ ਤੋਂ ਬਾਅਦ ਇਹਦਾ ਸਬ ਜੂਨੀਅਰ ਨੈਸ਼ਨਲ, ਉੱਥੋਂ ਮੈਡਲ ਆਇਆ ਬੜੀ ਮੁਸ਼ਕਲ ਨਾਲ। ਅਤੇ ਉਸ ਤੋਂ ਬਾਅਦ ਇਹਨੂੰ ਥੋੜ੍ਹਾ ਜਿਹਾ ਹੋਰ ਜਨੂੰਨ ਹੋ ਗਿਆ, ਜਦੋਂ ਇੱਕ ਵਾਰ ਨੈਸ਼ਨਲ 'ਚ ਮੈਡਲ ਆ ਜਾਂਦਾ ਬੱਚੇ ਦਾ, ਉਹਨੂੰ ਥੋੜ੍ਹੀ ਜਿਹੀ ਪ੍ਰੇਰਨਾ ਮਿਲਦੀ ਹੋਰ ਵੀ ਮੈਂ ਕਰ ਸਕਦਾ, ਨੈਸ਼ਨਲ 'ਚ ਲੈ ਕੇ ਆਇਆ, ਕੱਲ੍ਹ ਮੈਂ International ਲੈਵਲ ਤੋਂ ਵੀ ਪਰਫੋਰਮੈਂਸ ਦੇ ਸਕਦਾ। ਉਸ ਤੋਂ ਬਾਅਦ ਇਹਨੇ ਮਤਲਬ ਮਿਹਨਤ ਜਿੱਦਾਂ ਪਹਿਲਾਂ ਕਰਦਾ ਸੀਗਾ, ਉਸ ਤੋਂ ਹੋਰ ਜ਼ਿਆਦਾ ਸਿੰਸੀਅਰ ਹੋ ਕੇ ਵੀ ਸਹੀ ਮਿਹਨਤ ਜਿਹੜੀ ਦੀ ਲੋੜ ਆ ਆਪਾਂ ਨੂੰ, ਮੇਰੇ ਨਾਲ ਗੱਲਬਾਤ ਕਰਨੀ ਵੀ ਇੱਥੋਂ ਮੈਨੂੰ ਪ੍ਰੋਬਲਮ ਆ ਰਹੀ ਆ, ਜਾਂ ਇੱਦਾਂ ਕੁਸ਼ਤੀ 'ਚ ਮੈਂ ਇੱਦਾਂ ਥੱਕ ਜਾਂਦਾ, ਜਾਂ ਆਹ ਅਟੈਕ ਤੋਂ ਪੁਆਇੰਟ ਨਹੀਂ ਹੋ ਰਿਹਾ, ਫਿਰ ਉਹਨਾਂ ਚੀਜ਼ਾਂ 'ਤੇ ਅਸੀਂ ਪ੍ਰੈਕਟਿਸ ਕੀਤੀ। ਬਾਕੀ ਦੂਜੀ ਗੱਲ, ਜਿਹੜਾ ਕੋਚ ਦਾ ਅਤੇ ਸਟੂਡੈਂਟ ਦਾ ਜਿਹੜਾ ਰਿਸ਼ਤਾ ਇੱਕ ਦੋਸਤਾਂ ਦੀ ਤਰ੍ਹਾਂ ਹੋਣਾ ਚਾਹੀਦਾ, ਵੀ ਹਰ ਇੱਕ ਗੱਲ ਆਪਸ ਵਿੱਚ ਸ਼ੇਅਰ ਕਰ ਲੈਣੀ ਚਾਹੀਦੀ ਆ, ਜਾਂ ਵੀ ਸਟੂਡੈਂਟ ਨੂੰ ਤੁਹਾਡੇ ਤੋਂ ਡਰ ਨਹੀਂ ਹੋਣਾ ਚਾਹੀਦਾ ਵੀ ਜੇ ਮੈਂ ਕੁਸ਼ਤੀ ਹਾਰ ਗਿਆ ਜਾਂ ਮੈਂ ਆਹ ਚੀਜ਼ ਪੁੱਛੀ ਮੈਨੂੰ ਪਤਾ ਨਹੀਂ ਕੀ ਕਹਿਣਾ। ਮਤਲਬ ਇੰਨਾ ਹੋਣਾ ਚਾਹੀਦਾ ਵੀ ਜੇ ਆਪਣੇ ਨਾਲ ਕੋਈ ਵੀ ਕਿੱਡੀ ਵੀ ਪਰਸਨਲ ਤੋਂ ਪਰਸਨਲ ਗੱਲ ਆਪਣੇ ਨਾਲ ਸ਼ੇਅਰ ਕਰਨਗੇ ਤਾਂ ਆਪਾਂ ਨੂੰ ਵੀ ਪਤਾ ਲੱਗ ਜਾਂਦਾ ਬੱਚਾ ਮੇਰੇ 'ਤੇ ਭਰੋਸਾ ਕਰਦਾ। ਅਤੇ ਬੱਚੇ ਨੂੰ ਵੀ ਇੱਕ ਚਾਹੀਦਾ ਹੀ ਹੁੰਦਾ, ਜਿਵੇਂ ਵੀ ਹੁਣ ਮਿਹਨਤ ਕਰਨੀ ਹੈ, ਵੀ ਜਿਵੇਂ ਉਹਨੂੰ ਜਿਹਦੇ 'ਤੇ ਭਰੋਸਾ ਕਰ ਸਕੇ, ਹੁਣ ਉਹਨੇ ਮਿਹਨਤ ਵੀ ਕਰਨੀ ਆ ਅਤੇ ਉਹਦਾ ਮੈਡਲ ਲੈ ਕੇ ਆਉਣਾ, ਉਹਦੇ ਲਈ ਟੀਮ ਵਰਕ ਕੰਮ ਕਰਦਾ। ਉਹ ਜੇ ਸਭ ਤੋਂ ਮੇਨ ਜਿਹੜਾ ਉਹਦੇ 'ਚ ਹੁੰਦਾ ਟੀਮ ਦੇ ਜਿਹੜੇ ਦੋ ਜਿਹੜੇ ਮੇਨ ਹੁੰਦੇ ਉਹ ਸਟੂਡੈਂਟ ਅਤੇ ਕੋਚ, ਉਹ ਦੋ ਸਭ ਤੋਂ ਮੇਨ ਉਹਦੇ 'ਚ ਜਿਹੜੇ ਪਹਿਲੂ ਹੁੰਦੇ ਆ। ਬਾਕੀ ਜਿਹੜੇ ਸਾਰੇ ਮੈਂਬਰ ਹੁੰਦੇ ਟੀਮ ਦੇ, ਉਹ ਸਾਰੇ ਨਾਲ ਨਾਲ ਇਕੱਠੇ ਕੰਮ ਕਰਦੇ ਆ।
Sandeep, ਵੈਸੇ ਵੀ ਭਲਵਾਨੀ ਨੂੰ ਸੱਟਾਂ ਦੀ ਖੇਡ ਮੰਨਿਆ ਜਾਂਦਾ ਕਿ ਸੱਟਾਂ ਜਿਹੜੀਆਂ ਲੱਗਦੀਆਂ ਇਹ ਗਹਿਣਾ ਹੈਗਾ ਭਲਵਾਨੀ ਦਾ। ਤੁਹਾਡੇ ਵੀ ਕਾਫੀ ਇੰਜਰੀਜ਼, ਹੁਣ ਵੀ ਤੁਹਾਡੇ ਇੰਜਰੀ ਹੈ। ਜਦੋਂ ਇੰਜਰੀ ਹੁੰਦੀ ਹੈ ਉਦੋਂ ਵਿਸ਼ਵਾਸ ਜਿਹੜਾ ਆਤਮ ਵਿਸ਼ਵਾਸ, ਕੌਨਫੀਡੈਂਸ ਹੈ, ਉਹ ਲੂਜ਼ ਹੁੰਦਾ ਹੈ?
ਬਸ ਇਹ ਸਬਰ ਅਤੇ ਸਹਿਣਸ਼ੀਲਤਾ ਮੇਨ ਚੀਜ਼, ਜਿਹੜੇ ਬੰਦੇ ਸਬਰ ਅਤੇ ਸਹਿਣਸ਼ੀਲਤਾ, ਉਹਨੂੰ ਅੱਗੇ ਵਧਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਸਬਰ ਤਾਂ ਹੁਣ ਕਰਨਾ ਹੀ ਪੈਂਦਾ, ਰੱਬ ਹੀ ਇਮਤਿਹਾਨ ਲੈਂਦਾ ਹੀ ਹੈ।
ਹੂੰ
ਹੁਣ ਮੇਰੇ ਲੱਗ ਰਹੇ, ਮੈਨੂੰ 2-2.5 ਮਹੀਨੇ ਹੋ ਗਏ ਰੈਸਟ 'ਤੇ, ਹੁਣ ਪ੍ਰੈਕਟਿਸ ਕਰਨ ਨੂੰ ਤਾਂ ਬਹੁਤ ਦਿਲ ਕਰਦਾ, ਪਰ ਉਹੀ ਸਬਰ ਕਰਨਾ ਹੀ ਪਊਗਾ।
ਹੂੰ ਹੂੰ ਹੂੰ
ਬਸ ਉਹ ਜੋ ਵੀ ਹੁੰਦਾ ਆਪਣੇ ਕਦੇ ਕਦੇ ਦਿਮਾਗ 'ਤੇ ਭਾਰੀ ਪੈਂਦਾ ਵੀ ਆਪਣੇ ਮੇਰੇ ਨਾਲ ਹੀ ਇੱਦਾਂ ਕਿਉਂ ਹੁੰਦਾ, ਫਲਾਨਾ ਧਮਕਾ ਇੱਦਾਂ ਜਿਵੇਂ।
ਹੂੰ
ਬਸ ਉਹ ਸਬਰ ਆ, ਆਪਣੀ ਸਹਿਣਸ਼ੀਲਤਾ ਵੀ ਕਿੰਨਾ ਸਹਿਣ, ਜੋ ਹੁੰਦਾ ਬਸ ਚੰਗੇ ਵਾਸਤੇ ਹੁੰਦਾ, ਇੱਦਾਂ ਹੀ ਸਭ ਕਰ ਕਰ ਲਈ।
ਹੂੰ ਹੂੰ ਬਹੁਤ ਪੋਜ਼ੀਟਿਵਨੈਸ ਹੈ Sandeep ਤੁਹਾਡੇ 'ਚ। ਤੁਸੀਂ wrestling ਕਰਦੇ ਹੈਗੋ, ਕਿਹੜਾ ਅਟੈਕ ਹੈ, ਕਿਹੜਾ ਦਾਅ ਜਿਹੜਾ ਤੁਹਾਨੂੰ ਬਹੁਤ ਪਸੰਦ ਹੈ, ਜਿਹੜਾ ਕਹਿ ਦਈਏ ਕਿ Sandeep ਨੇ ਮਾਰ ਹੀ ਦੇਣਾ, ਅੱਖਾਂ ਭਾਵੇਂ ਬੰਦ ਹੋਣ ਜਿੱਦਾਂ ਵੀ?
ਡਬਲ ਲੈਗ ਅਟੈਕ ਜੀ ਤਕਰੀਬਨ ਸਭ ਦੇ ਜਿੰਨਾ ਵੀ ਕੁਸ਼ਤੀ ਹੁੰਦੀ ਆ ਲੱਗ ਹੀ ਜਾਂਦਾ।
Sandeep, ਖਾਸ ਤੌਰ 'ਤੇ ਅੱਜ ਕੱਲ੍ਹ ਟੈਕਨੋਲੋਜੀ ਵਧੀ ਹੈ, ਤੁਸੀਂ ਜਦੋਂ ਪਤਾ ਹੈ ਕਿ ਇਸ ਪਹਿਲਵਾਨ ਨਾਲ ਮੇਰੀ ਬਾਊਟ ਹੈ, ਉਹ ਖਾਸ ਤੌਰ 'ਤੇ ਤਿਆਰੀ ਕਰਕੇ ਜਾਂਦੇ ਹੋ YouTube 'ਤੇ, ਕਿਉਂਕਿ ਸਾਰਿਆਂ ਦੀ ਵੀਡੀਓਜ਼ ਹੈਗੀਆਂ, ਦੇਖਦੇ ਹੋ ਵੀ ਕੀ ਕਰਦਾ ਉਹ, ਉਹਦੇ ਤੋੜ ਕਰਕੇ ਰਵਾਂ ਜਾਂ ਫਿਰ ਕਿਵੇਂ?
ਜਿਹੜਾ ਕੋਈ ਵਧੀਆ Wrestler ਆ ਉਹ ਤਾਂ ਜ਼ਿਆਦਾਤਰ YouTube 'ਤੇ ਹੋਊ ਵੀਡੀਓ, ਉਹ ਦੇਖ ਦੇਖ ਲਈ ਦੀ ਆ, ਫਿਰ ਦੇਖਦੇ ਵੀ ਉਹਦੀ ਵੀਕ ਪੁਆਇੰਟ ਕੀ ਹੈ, ਵੀ ਸਟਰੋਂਗ ਪੁਆਇੰਟ ਕੀ ਆ, ਉਹ ਚੀਜ਼ਾਂ ਦਾ ਆਪਾਂ ਕੰਬੀਨੇਸ਼ਨ ਜੋ ਵੀ ਬਣਦਾ ਉੱਦਾਂ ਤਿਆਰੀ ਕਰਕੇ ਜਾਈਦਾ।
ਹੂੰ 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 ਤੁਹਾਡੀ ਲਾਈਫ ਬਾਰੇ ਆਪਾਂ ਜਾਣਿਆ, ਡਾਈਟ ਜਿਹੜੀ ਪਹਿਲਵਾਨ ਲਈ ਬਹੁਤ ਖਾਸ ਹੈ, ਇਹ ਕਿਵੇਂ ਮੈਨੇਜ ਕਰਦੇ ਹੋ? ਡਾਈਟ 'ਚ ਕੀ ਕੁਝ ਸ਼ਾਮਿਲ ਹੈ ਤੁਹਾਡੇ?
ਡਾਇਟ 'ਚ ਸਭ ਤੋਂ ਪਹਿਲਾਂ ਸਵੇਰੇ ਆਪਾਂ ਜਿਵੇਂ ਪ੍ਰੈਕਟਿਸ ਕਰੀਏ, ਉਹ ਤੋਂ ਪ੍ਰੋਟੀਨ ਵਗੈਰਾ ਪੀਂਦੇ ਹਾਂ, ਉਸ ਤੋਂ ਬਾਅਦ ਬਦਾਮ ਹੋ ਗਏ ਰਗੜ ਕੇ ਜਿਹੜੇ ਪੀਂਦੇ ਹੁੰਦੇ, ਉਸ ਤੋਂ ਬਾਅਦ ਫਿਰ ਬ੍ਰੇਕਫਾਸਟ ਅਲੱਗ ਅਲੱਗ ਦਿਨ ਅਲੱਗ ਅਲੱਗ ਤਰ੍ਹਾਂ ਬ੍ਰੇਕਫਾਸਟ।
ਹੂੰ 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 ਬਿਲਕੁਲ।
ਫਿਰ ਲੰਚ 'ਚ ਜ਼ਿਆਦਾਤਰ ਸਰਦੀਆਂ 'ਚ ਤਾਂ ਲੰਚ 'ਚ ਨੋਨ ਵੈੱਜ ਹੀ ਖਾਧਾ ਗਾ, ਉਸ ਹਿਸਾਬ ਨਾਲ ਮੌਸਮ ਦੇ ਹਿਸਾਬ ਨਾਲ ਬਦਲਦਾ ਨੋਨ ਵੈੱਜ ਅਤੇ ਆਪਣਾ ਜਿਹੜਾ ਹੋ ਗਿਆ ਸਲਾਦ ਵਗੈਰਾ, ਗਰੀਨ ਸੈਲਡ, ਅਤੇ ਸ਼ਾਮ ਨੂੰ ਹਲਕਾ ਖਾਈਦਾ।
ਹੂੰ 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 ਸ਼ਾਮ ਨੂੰ ਹਲਕਾ ਖਾਈਦਾ। ਹੁਣ Sandeep ਹੋਰੀ, ਤੁਹਾਡਾ ਟਾਰਗੇਟ ਕੀ ਹੈ ਜਿਹਨੂੰ ਪੂਰਾ ਕਰਨ ਲਈ ਲਗਾਤਾਰ ਤੁਸੀਂ ਕੰਮ ਕਰ ਰਹੇ ਹੋ?
Olympic 'ਚੋਂ ਗੋਲਡ ਮੈਡਲ ਲਿੱਤਾ।
ਹੂੰ ਹੂੰ Olympic, ਕਿਉਂਕਿ ਪੰਜਾਬ 'ਚ ਕੋਈ ਭਲਵਾਨ ਕਾਫੀ ਸਮਾਂ ਹੋ ਚੁੱਕਾ ਹੈਗਾ, ਕਿੰਨੀ ਕੁ ਤਿਆਰੀ ਕਰ ਰਹੇ ਹੋ ਤੁਸੀਂ Olympic ਦੇ ਲਈ?
Olympic ਲਈ ਬਸ ਸਭ ਕੁਛ Olympic ਲਈ ਹੈ ਜੋ ਕੁਛ ਕਰ ਰਹੇ ਹਾਂ, ਵੀ ਜਿੰਨਾ ਵੀ ਕੁਛ ਕਰਨਾ ਪਏ Olympic 'ਚ ਮੈਡਲ ਲੈਣਾ ਗਾ, ਕੁਛ ਵੀ ਮੇਰੇ ਸਰੀਰ ਨੂੰ ਕਿੰਨਾ ਮਰਜ਼ੀ ਕਸ਼ਟ ਦੇਣਾ ਪਵੇ, ਉਹ ਮੈਡਲ ਤਾਂ ਹੁਣ ਜਿੱਤਣਾ ਹੀ ਹੈ, ਕਿਵੇਂ ਕਿੱਦਾਂ ਮਰਜ਼ੀ ਹੋ ਜਾਵੇ।
ਹੂੰ ਹੂੰ
ਆਪਣਾ ਟਾਰਗੇਟ ਹੀ ਮੇਨ ਟਾਰਗੇਟ ਉਹੀ ਆ, ਫਿਰ ਉਹਦੇ ਖਾਤਰ ਹੀ ਸਭ ਕੁਛ ਕਰ ਰਹੇ ਹਾਂ, ਕੁਛ ਕੋਈ ਮਰਜ਼ੀ ਮੁਸ਼ਕਿਲ ਆਵੇ ਕਰਨਾ ਹੀ ਆ ਉਹਦਾ।
ਹੂੰ ਤੁਹਾਡੇ ਜਜ਼ਬੇ ਨੂੰ ਜਿਹੜਾ ਸਲਾਮ ਹੈ ਸਾਡਾ। Sandeep, ਇੱਕ ਬਤੌਰ ਖਿਡਾਰੀ ਤੁਸੀਂ ਕੀ ਸੋਚਦੇ ਹੋ ਕਿ ਪੰਜਾਬ ਦੀ ਸਰਕਾਰ ਉਹ ਸਪੋਰਟ ਕਰ ਰਹੀ ਹੈ ਜਿਹੜੀ ਕਿ ਇੱਕ ਸਪੋਰਟਸਮੈਨ ਸੋਚਦਾ ਹੈ ਕਿ ਮੇਰੀ ਸਰਕਾਰ ਮੈਨੂੰ ਇੰਨਾ ਸਪੋਰਟ ਕਰੇ?
ਵੈਸੇ ਸਪੋਰਟ ਤਾਂ ਵੈਸੇ ਹਰਿਆਣੇ ਨੂੰ ਬਹੁਤ ਘੱਟ ਆ, ਹਰਿਆਣੇ ਸਪੋਰਟ ਜ਼ਿਆਦਾ ਗੀ। ਜਿਵੇਂ ਹੁਣ ਕੋਈ ਮੈਡਲ ਆਉਂਦਾ ਆਪਣੇ ਹਰਿਆਣੇ 'ਚ, ਜਿਵੇਂ ਹੁਣ ਨੈਸ਼ਨਲ 'ਚੋਂ ਮੈਡਲ ਆਇਆ, ਫਸਟ ਨੂੰ 3 ਲੱਖ ਰੁਪਈਆ, ਸੈਕਿੰਡ ਨੂੰ 2, ਪਰ ਪੰਜਾਬ 'ਚ ਕੋਈ ਇੱਦਾਂ ਦਾ ਹੈ ਨਹੀਂ ਸਿਸਟਮ। ਪਰ ਹੈਗੇ ਨੇ, ਪਰ ਬਹੁਤ ਘੱਟ ਨੇ, ਜਿਵੇਂ 40-50 ਹਜ਼ਾਰ ਰੁਪਈਆ ਕਹਿ ਦਈਏ, 20,000 ਕਹਿ ਦਈਏ, ਵੀ ਸਪੋਰਟ ਹਰਿਆਣੇ ਨੂੰ ਘੱਟ ਆ, ਊਂ ਹੈਗੀ ਆ।
Sandeep ਜੀ, ਤੁਸੀਂ ਕਈ ਪਹਿਲਵਾਨਾਂ ਦੇ ਫੇਵਰਟ ਹੋ, ਤੁਹਾਨੂੰ ਕਈ ਲੋਕ ਪਸੰਦ ਕਰਦੇ ਆ। ਤੁਹਾਡਾ ਨਿੱਜੀ ਤੌਰ 'ਤੇ ਤੁਹਾਨੂੰ ਕਿਹੜਾ bhalwan ਜ਼ਿਆਦਾ ਪਸੰਦ ਹੈਗਾ ਜੀ?
USA ਦਾ ਡੇਵਿਡ ਟੇਲਰ 86 kg ਦਾ, ਉਹ ਬਹੁਤ ਵਧੀਆ, ਉਹਦੀ ਕੁਸ਼ਤੀ ਲੜਨ ਦਾ ਤਰੀਕਾ ਸਭ ਕੁਛ ਮੈਨੂੰ ਬਹੁਤ ਵਧੀਆ ਲੱਗਦਾ।
ਤੁਸੀਂ 2012 ਤੋਂ wrestling ਕਰ ਰਹੇ ਹੋ। ਜੇ ਮੈਂ ਕਹਾਂ ਕਿ wrestling ਤੁਹਾਡੇ ਲਈ ਕੀ ਹੈ, ਕੀ ਕਹੋਗੇ?
wrestling ਸਭ ਕੁਛ wrestling ਹੀ ਹੁਣ ਜੇ ਸਾਰਾ ਸਭ ਕੁਛ ਇਹ ਸਾਰਾ ਕੁਛ ਸਾਨੂੰ ਦੇ ਰਹੇ, ਅਸੀਂ ਇਹਨੂੰ ਸਭ ਕੁਛ ਦੇਵਾਂਗੇ। ਹੁਣ ਸਾਰੀਆਂ ਕੋਈ ਵੀ ਚੀਜ਼ ਹੈ, ਸਭ ਕੁਛ ਬਹੁਤ ਕੁਛ ਮਿਲਿਆ ਮੈਨੂੰ wrestling ਤੋਂ, ਸਭ ਕੁਛ ਹੀ ਹੈ। ਸਭ ਤੋਂ ਪਹਿਲੇ ਨੰਬਰ 'ਤੇ wrestling ਹੀ ਰੱਖੀ ਹੋਈ, ਬਾਕੀ ਸਭ ਕੁਛ ਬਾਅਦ 'ਚ।
wrestling ਤੋਂ ਇਲਾਵਾ ਵੀ ਕੋਈ ਸ਼ੌਂਕ ਨੇ ਜਿਹੜਾ ਕਿ ਤੁਸੀਂ ਵਿਹਲੇ ਸਮੇਂ ਪੂਰਾ ਕਰਦੇ ਹੋ, ਜਾਂ ਚਾਹੁੰਦੇ ਹੋ ਕਿ ਮੈਂ ਆਪਣੀ ਇੱਕ ਮੰਜ਼ਿਲ 'ਤੇ ਪਹੁੰਚ ਕੇ ਉਹ ਸ਼ੌਂਕ ਫੇਰ ਪੂਰਾ ਕਰਾਂਗਾ?
ਬਸ ਮੈਨੂੰ ਗੱਡੀਆਂ ਦਾ ਬਹੁਤ ਸ਼ੌਂਕ ਹੈ ਜੀ, ਬਸ ਗੱਡੀ ਹੋਵੇ, ਬਸ ਉਹੀ ਚੀਜ਼, ਗੱਡੀਆਂ, ਮੈਨੂੰ ਗੱਡੀਆਂ ਰੱਖਣ ਦਾ, ਇੱਦਾਂ ਵੀ ਨਹੀਂ ਚਲਾਉਣ ਚਲਾਉਣ ਦਾ, ਬਸ ਗੱਡੀਆਂ ਦਾ ਬਹੁਤ ਸ਼ੌਂਕ।
ਗੱਡੀ ਰੱਖਣ ਦਾ ਬਹੁਤ ਸ਼ੌਂਕ ਹੈ।
ਹਾਂ ਹਾਂਜੀ।
ਅੱਛਾ Sandeep, Olympic ਦੇ ਲਈ ਤਿਆਰੀ ਕਰ ਰਹੇ ਹੋ। 2012 'ਚ ਤੁਸੀਂ Khanna ਦੇ miri piri ਅਖਾੜੇ 'ਚ ਆਏ, ਇਸੇ ਅਖਾੜੇ ਨੂੰ ਕਿਉਂ ਚੁਣਿਆ ਤੁਸੀਂ?
ਪੰਜਾਬ 'ਚ ਜੀ ਸਭ ਤੋਂ ਬੈਸਟ ਇਹੀ akhada ਸੀ। ਵੈਸੇ ਮੇਰੇ ਅੰਕਲ ਜੀ, ਉਹ ਤਾਂ ਮੈਨੂੰ ਛੋਟਾ ਹੀ, ਮੈਨੂੰ ਪਤਾ ਨਹੀਂ ਕਿਹੜਾ akhada, ਉਹਨਾਂ ਨੇ ਪਤਾ ਕਰਿਆ ਵੀ ਕਿਹੜਾ ਕਿੱਦਾਂ ਕਿਵੇਂ, ਉਹਨਾਂ ਨੇ ਛੱਡਿਆ ਮੈਨੂੰ। ਉਹ ਤਾਂ ਮੈਨੂੰ ਬੱਚੇ ਨੂੰ ਕੀ ਪਤਾ ਵੀ ਕਿਹੜਾ akhada ਕਿੱਦਾਂ, ਹੋਰ ਕਿਤੇ ਵੀ ਛੱਡ ਦਿੰਦੇ ਉੱਥੇ ਵੀ ਪਰ ਆਹ ਰਿਜ਼ਲਟ ਨਹੀਂ ਆਉਣਾ ਸੀ। ਕੋਚ ਸਾਹਿਬ ਬਹੁਤ ਵਧੀਆ ਮਿਲ ਗਏ, ਪੜ੍ਹੇ ਲਿਖੇ, ਜੋ ਵੀ ਸਭ ਕੁਛ ਸਾਰੇ ਚੀਜ਼ ਦੀ ਨੌਲੇਜ ਹੈ। ਗੁਰੂ ਜੀ ਸਭ ਬਹੁਤ ਵਧੀਆ ਨੇ, ਸਭ ਤੋਂ ਬਹੁਤ ਵਧੀਆ ਗਾਈਡ ਕਰਦੇ ਨੇ, ਬਹੁਤ ਵਧੀਆ ਮਿਹਨਤ ਕਰਾਉਂਦੇ ਨੇ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਆਪਣੇ ਜਨੂੰਨ ਨੂੰ ਇੱਦਾਂ ਹੀ ਬਰਕਰਾਰ ਰੱਖੀ ਅਤੇ ਤੇਰਾ ਮੈਡਲ Olympic 'ਚੋਂ ਜ਼ਰੂਰ ਆਊਗਾ। ਬਾਕੀ ਇਸੇ ਜਨੂੰਨ ਨਾਲ ਮਿਹਨਤ ਕਰ ਅਤੇ ਮਿਹਨਤ ਨੂੰ ਫਲ ਮਿਲਦਾ ਹੀ ਆ, ਪਰਮਾਤਮਾ ਦੇਖਦਾ ਹੀ ਆ। ਇੱਕ ਗੱਲ ਹੋਰ ਵੀ, ਹੁਣ ਪਿੱਛੇ ਜੇ ਨੈਸ਼ਨਲ ਜਾਣਾ ਸੀਗਾ, ਉਦੋਂ ਇਹਦੀ ਸਿਸਟਰ ਦਾ ਮੈਰਿਜ ਸੀ। ਉਹ ਸਾਰਿਆਂ ਨੇ, ਮੈਂ ਵੀ ਕਿਹਾ ਚੱਲ ਕੋਈ ਗੱਲ ਨਹੀਂ, ਇਹ ਆਪਾਂ ਅਗਲੇ ਸਾਲ ਸਹੀ ਆ ਜਾਂਦਾ ਵੀ ਆ ਮੈਰਿਜ ਤਾਂ ਇੱਕ ਵਾਰੀ ਆਉਣੀ ਆ। ਇਹ ਮੈਰਿਜ 'ਤੇ ਨਹੀਂ ਗਿਆ। ਇਹਦੀ ਰੀਅਲ ਸਿਸਟਰ ਦੀ ਮੈਰਿਜ ਸੀ, ਉੱਥੇ ਵੀ ਉਹਨੇ ਗਿਆ ਨਹੀਂ, ਕਹਿੰਦਾ ਵੀ ਮੈਂ ਨਹੀਂ ਜਾਣਾ, ਮੈਂ ਇੱਧਰ ਹੀ ਆ ਬਸ, ਮੇਰਾ ਸਾਰਾ ਕੁਛ ਇਹੀ ਆ ਹੁਣ, ਵੀ ਭਲਵਾਨੀ ਆ, ਹੋਰ ਕੁਛ ਨਹੀਂ ਮੇਰੇ ਲਈ ਦੁਨੀਆ 'ਚ। ਇੱਕ ਹੀ ਚੀਜ਼, ਇੱਕ ਹੀ ਟਾਰਗੇਟ ਲੈ ਕੇ ਚੱਲਿਆ ਹੋਇਆ, ਹੋਰ ਮੇਰੇ ਲਈ ਕੋਈ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ।
ਇਹ ਪੰਜਾਬ ਦੀ ਜਵਾਨੀ ਹੈ ਜਿਹੜੀ ਕਿ ਪਹਿਲਾਂ ਭਲਵਾਨੀ ਕਰਦੀ ਰਹੀ, ਕਬੱਡੀ 'ਚ ਵੀ ਚੰਗਾ ਨਾਮ ਸੀਗਾ। ਹੁਣ ਪੰਜਾਬ ਦੇ ਜਿਹੜੇ ਨੌਜਵਾਨ ਲਗਾਤਾਰ ਬਾਹਰ ਜਾ ਰਹੇ ਨੇ, ਨਸ਼ਿਆਂ 'ਚ ਗ੍ਰਸਤ ਨੇ। ਤੁਹਾਨੂੰ ਕਈ ਲੋਕ ਦੇਖ ਰਹੇ ਹੋਣਗੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਨਸ਼ੇ ਪੱਤਿਆਂ ਤੋਂ ਦੂਰ ਹੀ ਰਹੋ, ਇਹਨਾਂ ਚੀਜ਼ਾਂ ਦਾ ਪਰਹੇਜ਼ ਹੀ ਕਰਨਾ ਚੰਗਾ ਜੀ। ਜਾਂ ਆਪਣੀ ਕੋਈ ਵੀ ਗੇਮ ਕਰ ਲਓ, wrestling ਕੁਛ ਵੀ ਗੇਮ ਕਰੋ ਆਪਣੀ, ਉਹਨੂੰ ਆਪਣਾ ਮੰਜ਼ਿਲ 'ਤੇ ਆਪਣਾ ਟਾਰਗੇਟ ਰੱਖੋ ਇੱਕ, ਉਹ ਟਾਰਗੇਟ ਪੂਰਾ ਕਰੋ। ਜੇ ਟਾਰਗੇਟ ਹੈਗਾ ਜ਼ਿੰਦਗੀ 'ਚ ਫਿਰ ਜ਼ਿੰਦਗੀ ਅਲੱਗ ਹੁੰਦੀ ਆ, ਜਿਹਦੇ ਟਾਰਗੇਟ ਹੀ ਨਹੀਂ ਹੈਗਾ ਲਾਈਫ 'ਚ ਉਹ ਜ਼ਿੰਦਗੀ ਵੀ ਨਹੀਂ ਜੀਣ ਦਾ ਫਾਇਦਾ ਹੀ ਨਹੀਂ ਫਿਰ।
Sandeep, ਮੈਟ ਦੀ ਕੁਸ਼ਤੀ ਇਹੋ ਜਿਹੀ ਹੈ ਕਿ ਇੱਕ ਸੈਕਿੰਡ ਬਾਅਦ ਨਤੀਜੇ ਬਦਲ ਜਾਂਦੇ ਨੇ। ਤੁਹਾਡੇ ਨਾਲ ਕਦੀ ਇੱਦਾਂ ਹੋਇਆ ਕਿ ਤੁਸੀਂ ਹਾਰ ਰਹੇ ਹੋ, ਜਮਾਂ ਹਾਰ ਰਹੇ ਹੋ ਅਤੇ ਅਖੀਰਲੇ ਪਲਾਂ 'ਚ ਤੁਸੀਂ ਜਿੱਤ ਗਏ?
ਹਾਂਜੀ, ਅਤੇ ਇਸ ਵਾਰ ਜੂਨੀਅਰ ਵਰਲਡ Champion ਦੇ ਟਰਾਇਲ ਦੀ ਗੱਲ ਆ, ਮੇਰੀ ਕੁਸ਼ਤੀ ਪਹਿਲਾਂ ਤਾਂ ਸੈਮੀ ਫਾਈਨਲ ਕੁਸ਼ਤੀ ਸੀ ਹਰਿਆਣੇ ਵਾਲੇ ਨਾਲ, ਉਹ ਤੋਂ ਮੈਂ 3-1 ਨਾਲ ਹਾਰ ਰਿਹਾ ਸੀ। ਲਾਸਟ 10 ਸੈਕਿੰਡ ਵਿੱਚ 2 ਪੁਆਇੰਟ ਲਏ ਅਤੇ 3-3 ਨਾਲ ਬਰਾਬਰ ਜਿੱਤੀ।
ਹੂੰ
ਉਸ ਤੋਂ ਅਗਲੀ ਕੁਸ਼ਤੀ ਫਿਰ ਫਾਈਨਲ ਵੀ ਇੱਦਾਂ ਦੀ ਹੋਈ ਯੂਪੀ ਵਾਲੇ ਨਾਲ, ਉਹ ਤੋਂ ਹਾਰ ਰਿਹਾ ਸੀ ਮੈਂ ਜੀ 6-5 ਨਾਲ।
ਹੂੰ ਹੂੰ
ਫਿਰ ਉਹ ਲਾਸਟ ਕੁਛ ਬਸ 6-7 ਸੈਕਿੰਡ 'ਚ 2 ਪੁਆਇੰਟ ਲੈ ਕੇ ਕੁਸ਼ਤੀ ਬਦਲੀ।
ਕੁਸ਼ਤੀ ਬਦਲੀ।
ਹਾਂਜੀ।
ਅੱਛਾ, ਜਿਸ ਵੇਲੇ ਤੁਸੀਂ ਘੁਲ ਰਹੇ ਹੁੰਦੇ ਹੋ, ਸਾਹਮਣੇ ਪਹਿਲਵਾਨ ਦੇ ਪੈਂਤੜੇ ਤੋਂ, ਉਹਦੇ ਹੱਥ ਲਾਉਣ ਤੋਂ ਪਤਾ ਲੱਗ ਜਾਂਦਾ ਕਿ ਇਹ ਕੀ ਸੋਚ ਕੇ ਆਇਆ ਹੈਗਾ ਜਾਂ ਇਹਦੇ ਜ਼ਿਹਨ 'ਚ ਕੀ ਚੱਲ ਰਿਹਾ, ਕੀ ਅਟੈਕ ਕਰੇਗਾ?
ਹਾਂਜੀ, ਜ਼ਿਆਦਾਤਰ ਵੈਸੇ ਜਿਹੜਾ ਹੁਣ ਵਧੀਆ bhalwan ਆ ਉਹਦਾ ਜਿਹੜਾ ਪੱਕਾ ਅਟੈਕ ਆ ਉਹ ਕਿਵੇਂ ਨਾ ਕਿਵੇਂ ਕਰ ਹੀ ਲੈਂਦਾ ਗਾ। ਜੇ ਆਪਾਂ ਉਹਦੇ ਬਾਹਲਾ ਪੂਰਾ ਪ੍ਰੀਪੇਅਰ ਹੋ ਕੇ ਜਾਣਾ ਪੈਂਦਾ ਜੀ, ਬਹੁਤ ਜ਼ਿਆਦਾ ਪ੍ਰੀਪੇਅਰ ਹੋ ਕੇ ਜਾਈਏ ਤਾਂ ਬਸ ਉਹ ਚੀਜ਼ ਆਪਾਂ ਨੂੰ ਅਗਲਾ ਉਹ ਚੀਜ਼ ਦੇ ਉੱਤੇ ਆਉਂਦਾ ਵੀ ਹੱਥ ਲਾਏ ਤਾਂ ਆਪਾਂ ਨੂੰ ਪਤਾ ਲੱਗ ਜੇ ਵੀ ਉਹ ਕੀ ਕਰਨਾ ਚਾਹੁੰਦਾ।
ਹੂੰ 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 ਹੂੰ
ਉਹ ਬਹੁਤ ਜ਼ਿਆਦਾ ਪ੍ਰੀਪੇਅਰ ਹੋਣਾ ਪੈਂਦਾ ਕੁਸ਼ਤੀ ਪਹਿਲਾਂ।
ਬਹੁਤ ਜ਼ਿਆਦਾ ਪ੍ਰੀਪੇਅਰ ਹੋਣਾ ਪੈਂਦਾ।
ਹਾਂਜੀ, ਅਤੇ ਆਪਣਾ ਵੀ ਮਾਇੰਡ ਕੰਮ ਕਰੇ ਵੀ ਇੱਦਾਂ ਵੀ ਅਗਲਾ ਇੱਦਾਂ ਕਰਦਾ, ਮਾਇੰਡ ਦਾ ਕੰਮ ਕਰਨਾ ਬਹੁਤ ਜ਼ਰੂਰੀ।
ਹੂੰ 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 ਅੱਛਾ Sandeep, ਜ਼ਿਆਦਾਤਰ ਪਹਿਲਵਾਨ ਜਾਂ ਨਵੇਂ bhalwan ਆਪਾਂ ਕਹਿ ਸਕਦੇ ਹੈਗੇ, ਉਹ ਡਬਲ ਮਾਈਂਡਡ ਰਹਿੰਦੇ ਆ, ਉਹ ਜ਼ਿਆਦਾ ਮਿਹਨਤ ਕਰਦੇ ਨੇ, ਰਮਾ ਜਿਹੜਾ ਹੈ ਪ੍ਰੈਕਟਿਸ ਘੱਟ ਲਾਉਂਦੇ। ਤੁਹਾਨੂੰ ਕੀ ਲੱਗਦਾ ਕਿ ਦੋਵਾਂ 'ਚੋਂ ਕਿਹੜੀ ਚੀਜ਼ ਜ਼ਿਆਦਾ ਇੰਪੋਰਟੈਂਟ ਹੈ?
ਡਬਲ ਮਾਇੰਡ ਤਾਂ ਪਹਿਲੀ ਗੱਲ ਜੋ ਬੰਦਾ ਹੋ ਗਿਆ ਫਿਰ ਉਹ ਆਪਣੀ ਚੀਜ਼ ਜਿਹੜੀ ਹੁਣ ਕਰਨੀ ਆ ਉਹ ਚੰਗੀ ਤਰ੍ਹਾਂ ਕਰੀ ਨਹੀਂ ਜਾਣੀ।
ਹੂੰ
ਪ੍ਰੈਕਟਿਸ ਜਿੰਨੀ ਬੰਦਾ ਕਰ ਸਕਦਾ ਸਭ ਤੋਂ ਵੱਧ ਆਪਦਾ ਬੈਸਟ ਦੇਵੇ, ਆਪਣਾ ਬੈਸਟ ਦੇਣਾ ਬਹੁਤ ਜ਼ਰੂਰੀ ਹੈ। ਕੁਸ਼ਤੀ ਵਿੱਚ ਵੀ ਕੋਈ ਵੀ ਉਹ ਤਗੜਾ ਉਹ ਵੀ ਮਾੜਾ ਕੁਛ ਨਹੀਂ, ਕਿਸੇ ਨੂੰ ਹਲਕਾ ਨਹੀਂ ਸਮਝਣਾ।
ਹੂੰ
ਆਪਾਂ ਤਾਂ ਇਹ ਆਪਣੀ ਸੋਚ ਆ, ਆਪਣਾ ਆਪਣਾ ਪੂਰਾ ਬੈਸਟ ਦਈਦਾ ਜਿੰਨਾ ਵੀ ਆਪ ਦੇ ਸਕਦੇ ਹਾਂ ਵੱਧ ਤੋਂ ਵੱਧ।
ਹੂੰ ਅੱਛਾ Sandeep, ਤੁਸੀਂ Khanna ਅਖਾੜੇ 'ਚ ਪ੍ਰੈਕਟਿਸ ਕਰ ਰਹੇ ਹੋ, ਕਿਹੜੇ ਕਾਲਜ 'ਚ ਪੜ੍ਹ ਰਹੇ ਹੋ ਜਿਨ੍ਹਾਂ ਵੱਲੋਂ ਤੁਸੀਂ ਕੰਪੀਟੀਸ਼ਨ ਲੜਦੇ ਹੋ?
DAV college Bathinda, ਉੱਥੇ ਪੜ੍ਹ ਰਿਹਾ, ਕੰਪੀਟੀਸ਼ਨ ਲੜਦਾ, ਪੰਜਾਬੀ ਯੂਨੀਵਰਸਿਟੀ ਦੇ ਅੰਡਰ ਆਉਂਦਾ ਉਹ।
ਹੂੰ ਹੂੰ ਅੱਛਾ Sandeep, bhalwan ਖਾਸ ਤੌਰ 'ਤੇ ਇੱਕ ਚੀਜ਼ ਤੋਂ ਬਚਦੇ ਨੇ ਕਿ ਉਹ ਕੁੜੀਆਂ ਨੂੰ ਆਪਣੀ ਲਾਈਫ 'ਚ ਨਹੀਂ ਆਉਣ ਦਿੰਦੇ।
ਹਾਂਜੀ।
ਤੁਸੀਂ ਕਾਲਜ ਲਾਈਫ ਨੂੰ ਕਿੰਨਾ ਕੁ ਇੰਜੋਏ ਕੀਤਾ ਹੈਗਾ? ਕਾਲਜ ਲਾਈਫ 'ਚ ਕਿੰਨੇ ਕੁ ਤੁਹਾਡੇ ਫਰੈਂਡ ਸੀਗੇ ਜਾਂ ਫਿਰ ਕੋਈ ਹੋਇਆ ਕਦੀ ਵੀ ਤੁਹਾਨੂੰ ਵੀ ਕਿਸੇ ਨਾਲ ਪਿਆਰ?
ਨਹੀਂ ਜੀ, ਇੱਦਾਂ ਦਾ ਤਾਂ ਕੁਛ ਵੀ ਨਹੀਂ। ਆਪਾਂ ਜਿਹੜੇ ਆਪਣਾ ਟਾਰਗੇਟ ਲੈ ਕੇ ਚੱਲੇ ਹਾਂ ਗੇਮ, ਉਹ ਗੇਮ 'ਤੇ ਧਿਆਨ ਦੇ। ਜੋ ਆਪਾਂ ਚੀਜ਼ਾਂ ਦੇ ਵਿੱਚ ਉਲਝਣ ਲੱਗ ਗਏ ਪਹਿਲਾਂ ਹੀ, ਫਿਰ ਡਬਲ ਮਾਈਂਡਡ ਹੋ ਜਾਂਦਾ ਬੰਦਾ, ਧਿਆਨ ਭਟਕਣ ਲੱਗ ਜਾਂਦਾ।
ਹੂੰ ਹੂੰ
ਧਿਆਨ ਭਟਕ ਜੇ ਫਿਰ ਬਹੁਤ ਔਖਾ ਹੋ ਜਾਂਦਾ ਵੀ ਗੇਮ ਆਪਣੀ ਅੱਗੇ ਨਹੀਂ ਵੱਧ ਸਕਦੀ।
ਹੂੰ
ਸਭ ਤੋਂ ਪਹਿਲਾਂ ਗੇਮ ਆ ਵੀ ਬਾਅਦ 'ਚ ਸਭ ਕੁਛ ਮਿਲ ਹੀ ਜਾਣਾ ਰੱਬ ਦੀ ਕਿਰਪਾ ਨਾਲ।
ਹੂੰ
ਜੇ ਆਪਾਂ ਇੱਥੇ ਆਹ ਚੀਜ਼ 'ਚ ਸਭ ਤੋਂ ਬੈਸਟ ਬਣ ਗਏ, ਫਿਰ ਸਭ ਕੁਛ ਆਪਣਾ ਪਿੱਛੇ ਪਿੱਛੇ ਆਊਗਾ ਆਹ ਚੀਜ਼ਾਂ ਦੇ।
ਹੂੰ। ਇਹ ਚੀਜ਼ਾਂ ਸੋਚਣੀਆਂ ਵੀ ਬਹੁਤ, ਮਤਲਬ ਇਹ ਕਿਵੇਂ ਤੁਹਾਡੇ ਮਾਈਂਡ ਕਿਵੇਂ ਚੱਲ ਰਿਹਾ ਹੈਗਾ ਕਿ ਆਪਣੇ ਟਾਰਗੇਟ ਵੱਲ ਹੀ ਤੁਹਾਡਾ ਧਿਆਨ ਹੈਗਾ, ਹੋਰ ਕਿਤੇ ਡੋਲਦੇ ਨਹੀਂ ਗੇ, ਕਿਵੇਂ ਹੈਗਾ ਸਰ?
ਇਹ ਸਿਰਫ ਮਾਇੰਡ ਜਿਹੜੇ ਕੋਚ ਸਾਹਿਬ ਨੇ ਸਾਡੇ, ਉਹਨਾਂ ਨੇ ਸ਼ੁਰੂ ਤੋਂ ਛੋਟਾ ਜਿਹਾ ਸੀ ਉੱਦਾਂ ਦਾ ਇੱਦਾਂ ਹੀ ਸੈੱਟ ਕੀਤਾ ਹੋਇਆ ਵੀ ਜਿਹੜੀ ਸਭ ਕੁਛ ਵੀ ਆਪਣਾ ਜਿਹੜਾ ਟਾਰਗੇਟ ਆ ਉਹ ਲੈਣ ਤੋਂ ਹੀ ਦਿਮਾਗ ਨਾ ਇੱਧਰ ਹੋਣਾ ਚਾਹੀਦਾ ਨਾ ਇੱਧਰ, ਬਸ ਸਿਰਫ ਉਹ ਚੀਜ਼ ਦਿਖਣੀ ਚਾਹੀਦੀ ਸੌਂਦੇ ਨੂੰ ਉੱਠਦੇ ਨੂੰ ਸਭ ਤੋਂ ਪਹਿਲਾਂ। ਮੇਰਾ ਫੋਨ ਵਾਲਪੇਪਰ 'ਤੇ ਵੀ Olympic ਦਾ ਉਹ ਲੱਗਿਆ ਹੋਇਆ, ਸਭ ਤੋਂ ਪਹਿਲਾਂ ਇਹੀ ਫੋਨ ਦਾ ਅਲਾਰਮ ਵੱਜਦਾ ਇਹੀ ਦਿਖਦਾ ਸਭ ਤੋਂ ਪਹਿਲਾਂ। ਸਭ ਕੁਛ ਉਹੀ ਹੈ ਚੱਲਦਾ ਰਹਿੰਦਾ ਵੀ ਜਿਹੜਾ ਆਪਣਾ ਟਾਰਗੇਟ ਆ ਸਾਰੇ ਪਾਸੇ ਹਰ ਟਾਈਮ ਉਹੀ ਦਿਖਣਾ ਚਾਹੀਦਾ, ਫਿਰ ਸਭ ਕੁਛ ਮਿਲਣਾ।
ਬਿਲਕੁਲ, ਭਲਵਾਨੀ ਲਈ ਇੱਦਾਂ ਹੀ ਕਈ ਚੀਜ਼ਾਂ ਜਿਹੜੀਆਂ ਕਹੀਆਂ ਗਈਆਂ ਕਿ ਇੰਪੋਰਟੈਂਟ ਨੇ, ਇਹ ਗੁਣ ਹੋਣਾ ਹੀ ਚਾਹੀਦਾ ਜਾਂ ਫਿਰ ਇਹਨਾਂ ਚੀਜ਼ਾਂ ਤੋਂ ਬਚਣਾ ਹੀ ਚਾਹੀਦਾ। ਤੁਹਾਨੂੰ ਕੀ ਲੱਗਦਾ ਕਿ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਤੋਂ ਬਚਣਾ ਬਹੁਤ ਜ਼ਰੂਰੀ ਹੈ ਭਲਵਾਨੀ?
ਬਸ ਗਲਤ ਚੀਜ਼ਾਂ ਤੋਂ ਪਰਹੇਜ਼ ਕਰੇ, ਨਸ਼ੇ ਪੱਤੇ ਜਿਹੜੇ ਆਦੀ ਆਪਣੀ ਗਲਤ ਚੀਜ਼ਾਂ ਹੁੰਦੀਆਂ ਉਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨਾ ਹੀ ਚੰਗਾ ਗਾ। ਆਪਣਾ ਜਿਹੜਾ ਟਾਰਗੇਟ ਆ ਉਹ ਲੈਣ ਇੱਕ ਵਾਰ ਬਸ ਉਹ ਲਾਈਨ ਤੋਂ ਨਾ ਬੰਦਾ ਉਤਰੇ, ਲਾਈਨ ਤੋਂ ਜੇ ਉਤਰਦਾ ਫਿਰ ਚੜ੍ਹਨਾ ਬਹੁਤ ਔਖਾ ਹੋ ਜਾਂਦਾ। ਜਿਵੇਂ ਕਹਿ ਦਿੰਦੇ ਵੀ ਟ੍ਰੇਨ ਪਟੜੀ ਤੋਂ ਉਤਰ ਜੇ ਦੁਬਾਰਾ ਚੜ੍ਹਨੀ ਔਖੀ ਹੁੰਦੀ ਆ, ਉਵੇਂ ਹੀ ਆ ਬਸ ਲਾਈਨ 'ਤੇ ਰਹੇ ਆਪਣਾ, ਗਲਤ ਚੀਜ਼ਾਂ ਤੋਂ ਆਸੇ ਪਾਸੇ ਧਿਆਨ ਨਾ ਹੀ ਜਾਵੇ, ਠੀਕ।
Sandeep, ਤੁਹਾਡੀ ਕੁਸ਼ਤੀ 'ਚ ਨਾ ਇੱਕ ਚੀਜ਼ ਖਾਸੀਅਤ ਹੈ ਕਿ ਬਹੁਤ ਤੇਜ਼ ਹੁੰਦੀ ਹੈ ਕੁਸ਼ਤੀ, ਕਾਂਟਾਦਾਰ ਹੁੰਦੀ ਹੈ। ਇਹ ਕਿਵੇਂ, ਮਤਲਬ ਕਿਉਂਕਿ ਜ਼ਿਆਦਾਤਰ ਅਸੀਂ ਕੁਸ਼ਤੀਆਂ ਦੇਖਦੇ ਹਾਂ ਕਿ bhalwan ਸਿੰਗ 'ਚ ਸਿੰਗ ਫਸਾ ਕੇ ਖੜ੍ਹੇ ਰਹਿੰਦੇ ਕਈ ਸਮਾਂ ਐਂ ਬਤੀਤ। ਮੈਟ ਦੀ ਕੁਸ਼ਤੀ ਫਾਸਟ ਮੰਨੀ ਗਈ ਹੈ, ਪਰ ਤੁਹਾਡੀ ਕੁਸ਼ਤੀ ਐਕਸਟਰਾ ਫਾਸਟ ਹੁੰਦੀ ਹੈ, ਇਹਦਾ ਰਾਜ਼ ਕੀ ਹੈਗਾ?
ਬਸ ਇੱਦਾਂ ਹੀ ਜਿਵੇਂ ਆਪਣੀ ਟ੍ਰੇਨਿੰਗ ਹੁੰਦੀ ਆ ਉਸ ਟਾਈਮ ਨਾਲ ਸਾਹਮਣੇ ਵਾਲੇ ਵੀ ਜਿਹੜੇ ਵੇਟ ਕੈਟਾਗਰੀ ਆ ਮੇਰੀ ਉਹ ਵੀ ਫਾਸਟ ਹੀ ਆ, 79 'ਚ ਲੜਦਾ ਜਾਂ 86 ਦੋ ਨੇ, ਇਹ ਫਾਸਟ ਹੀ ਨੇ। ਜੇ ਉੱਪਰਲੇ ਆਪਾਂ ਉੱਪਰ ਜਾਈਏ 125, 97 ਇਹਨਾਂ ਜਮਾਂ ਉਹ ਸਲੋਅ ਲੜਨਗੇ ਥੋੜ੍ਹਾ, ਇਸ ਕਰਕੇ ਇੱਦਾਂ ਹੀ। ਅਤੇ ਨਿਯਮ ਨੇ ਜਿਹੜੇ ਆਪਣੇ wrestling ਦੇ ਚੇਂਜ ਹੋ ਰਹੇ ਨੇ, ਇਹਦੇ ਕਰਕੇ ਕੁਸ਼ਤੀ ਬਹੁਤ ਫਾਸਟ ਹੋ ਰਹੀ ਹੈ, ਟਾਈਮ ਨਾਲ ਚੇਂਜ ਹੁੰਦੇ ਜਾ ਰਹੇ ਨੇ।
ਕੁਸ਼ਤੀ ਫਾਸਟ ਹੋ ਰਹੀ, ਤੁਹਾਨੂੰ ਕੀ ਲੱਗਦਾ ਕਿ ਇੱਕ ਸੈਕਿੰਡ ਦੀ ਗਲਤੀ ਵੀ ਜਿਹੜੀ ਭਾਰੀ ਪੈ ਸਕਦੀ ਹੈ?
ਹਾਂਜੀ, ਬਥੇਰੀਆਂ ਕੁਸ਼ਤੀਆਂ ਨੇ ਜਿਹੜੀਆਂ ਦੋ ਦੋ ਇੱਕ ਇੱਕ ਦੋ ਦੋ ਸੈਕਿੰਡ ਦੇ ਵਿੱਚ ਬਦਲਦੀਆਂ ਨੇ।
ਹੂੰ
ਲਾਸਟ ਮੂਮੈਂਟ 'ਚ ਅਗਲੇ ਨੂੰ ਪਤਾ ਵੀ ਨਹੀਂ ਹੁੰਦਾ ਵੀ ਅਗਲਾ ਨੰਬਰ ਲੈ ਜਾਂਦਾ, ਉਹ ਕੁਸ਼ਤੀ 'ਚ ਹਾਰ ਜਾਂਦਾ, ਉਹ ਜਿੱਤ ਜਾਂਦਾ।
ਹੂੰ। Sandeep, ਬਹੁਤ ਸਾਰੀ ਆਪਾਂ ਗੱਲਾਂ ਕੀਤੀਆਂ, ਤੁਹਾਨੂੰ ਤੁਹਾਡੇ ਫੈਨਸ ਵੀ ਦੇਖ ਰਹੇ ਹੋਣਗੇ, ਕੀ ਕਹਿਣਾ ਚਾਹੋਗੇ ਆਪਣੇ ਫੈਨਸ ਨੂੰ?
ਬਸ ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੂੰ
ਬਸ ਆਪਣੇ ਕੋਈ ਵੀ ਜਿਵੇਂ ਕੋਈ ਵੀ ਆਪਾਂ ਗੇਮ ਕਰਨੀ ਆ, ਛੋਟੇ ਬੱਚੇ ਨੂੰ ਗੇਮ ਹੀ ਕਰਵਾਓ, ਵੀ ਗਲਤ ਚੀਜ਼ਾਂ ਤੋਂ ਦੂਰ ਹੀ ਰੱਖੋ ਉਹਨਾਂ ਵੀ ਮਾਇੰਡ ਜਿਹੜਾ ਆਪਾਂ ਸ਼ੁਰੂ ਤੋਂ ਹੀ ਇੱਦਾਂ ਦਾ ਤਿਆਰ ਕਰੀਏ ਵੀ ਉਹ ਚੀਜ਼ਾਂ ਨੂੰ ਉਹ ਕੁਛ ਅਹਿਮੀਅਤ ਨਾ ਦੇਵੇ ਗਲਤ ਚੀਜ਼ਾਂ ਨੂੰ। ਵੀ ਛੋਟੇ ਬੱਚੇ ਨੂੰ ਆਪਾਂ ਜਿੱਦਾਂ ਆਪਾਂ ਕਹਾਂਗੇ ਉੱਦਾਂ ਹੀ ਕਰੂਗਾ, ਜੇ ਗਲਤ ਪਾਸੇ ਲਾਵਾਂਗੇ ਗਲਤ ਪਾਸੇ ਹੀ ਲੱਗੂਗਾ, ਜੇ ਸਹੀ ਪਾਸੇ ਲਾਵਾਂਗੇ ਸਹੀ ਪਾਸੇ ਲੱਗੂ।
ਹੂੰ ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ।
Thank you.
ਸੋ ਇਹ ਸਨ Sandeep, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ। ਮੈਟ ਦੀ ਕੁਸ਼ਤੀ ਦੇ ਉੱਤੇ ਬਹੁਤ ਤੇਜ਼ ਘੁਲਦੇ ਨੇ, ਏਸ਼ੀਆ ਦੇ ਲਈ ਤਿਆਰੀ ਕਰ ਰਹੇ ਨੇ, Olympic ਲਈ ਤਿਆਰੀ ਕਰ ਰਹੇ ਨੇ ਅਤੇ ਮਿਹਨਤ ਕਰ ਰਹੇ ਨੇ ਭਾਰਤ ਦੀ ਝੋਲੀ ਵਿੱਚ ਗੋਲਡ ਮੈਡਲ ਪਾਉਣ ਦੇ ਲਈ। ਸੋ ਤੁਹਾਨੂੰ ਇਹ ਸਾਡਾ ਐਪੀਸੋਡ ਕਿਹੋ ਜਿਹਾ ਲੱਗਾ, ਤੁਸੀਂ ਕਮੈਂਟਸ ਵਿੱਚ ਆਪਣੀ ਰਾਏ ਦੇ ਸਕਦੇ ਹੋ, ਨਾਲ ਦੀ ਨਾਲ ਆਪਣੀ feedback ਸਾਨੂੰ ਈਮੇਲ ਵੀ ਕਰ ਸਕਦੇ ਹੋ। ਸਾਨੂੰ ਤੁਹਾਡੇ ਸੁਝਾਵਾਂ ਦਾ ਇੰਤਜ਼ਾਰ ਰਹੇਗਾ।